ਵਿਆਹ ਵਿੱਚ ਚੋਜ਼ ਕਰਨਾ ਪੈ ਜਾਣਾ ਸੀ ਮਹਿੰਗਾ, ਬਾਲ-ਬਾਲ ਬਚਿਆ ਵਿਆਹ ਵਾਲਾ ਮੁੰਡਾ ਅੰਨ੍ਹਾ ਹੋਣੋਂ। ਅਕਸਰ ਹੀ ਵਿਆਹਾਂ ਵਿੱਚ ਵਿਆਹ ਵਾਲੇ ਮੁੰਡਾ ਕੁੜੀ ਸੋਹਣੀਆਂ ਫੋਟੋਆਂ ਅਤੇ ਵੀਡੀਓ ਬਣਵਾਉਣ ਦੇ ਲਈ ਬਹੁਤ ਹੀ ਚੋਜ਼ ਕਰਦੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਕੁੜੀ ਹੱਥਾਂ ਵਿੱਚ ਸਪਾਰਕਲ ਗੰਨਾਂ ਫੜ ਕੇ ਚਲਾ ਰਹੇ ਨੇ ਤਾਂ ਕਿ ਵਿਆਹ ਦੀਆਂ ਫੋਟੋਆਂ ਅਤੇ ਵੀਡੀਓ ਨੂੰ ਸੋਹਣਾ ਅਤੇ ਯਾਦਗਾਰ ਬਣਾਇਆ ਜਾ ਸਕੇ। ਪਰ ਅਚਾਨਕ ਹੀ ਮੁੰਡੇ ਦੇ ਹੱਥ ਵਿੱਚ ਫੜੀ ਗੰਨ ਚਲਦੀ ਚਲਦੀ ਫਟ ਜਾਂਦੀ ਏ, ਜਿਸ ਕਾਰਨ ਮੁੰਡਾ ਇੱਕੋ ਦਮ ਪਿੱਛੇ ਮੁੜ ਜਾਂਦਾ ਹੈ ਅਤੇ ਕੁੜੀ ਵੀ ਡਰ ਕੇ ਸੋਫੇ ਤੇ ਬੈਠ ਜਾਂਦੀ ਏ ਅਤੇ ਮੁੰਡਾ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਵੀ ਭਾਜੜਾਂ ਪੈ ਜਾਂਦੀਆਂ ਨੇ। ਪਰ ਮੁੰਡੇ ਦੀ ਕਿਸਮਤ ਚੰਗੀ ਸੀ ਕਿ ਜ਼ਿਆਦਾ ਨੁਕਸਾਨ ਨਹੀਂ ਹੁੰਦਾ ਅਤੇ ਉਸ ਦੀ ਅੱਖ ਵੀ ਬਚ ਜਾਂਦੀ ਏ। ਅਕਸਰ ਹੀ ਅੱਜਕੱਲ੍ਹ ਵਿਆਹਾਂ ਵਿੱਚ ਹਰ ਕਿਸੇ ਦਾ ਇਹੀ ਜ਼ੋਰ ਹੁੰਦਾ ਹੈ ਕਿ ਆਪਣੇ ਵਿਆਹ ਨੂੰ ਸਭ ਤੋਂ ਵੱਖਰਾ ਅਤੇ ਯਾਦਗਾਰ ਕਿਵੇਂ ਬਣਾਇਆ ਜਾ ਸਕੇ, ਜਿਸ ਦੇ ਲਈ ਅਕਸਰ ਹੀ ਮੁੰਡਾ ਕੁੜੀ ਵੱਲੋਂ ਕਈ ਤਰ੍ਹਾਂ ਦੇ ਖਤਰਨਾਕ ਢੰਗ ਵੀ ਵਰਤੇ ਜਾਂਦੇ ਨੇ, ਜੋ ਕਿ ਕਿਸੇ ਟਾਈਮ ਕਿਸੇ ਵੀ ਅਣਹੋਣੀ ਘਟਨਾ ਨੂੰ ਅੰਜਾਮ ਦੇ ਸਕਦੇ ਨੇ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਵਿਆਹ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਨੇ ਜਾਂ ਬਿਲਕੁਲ ਸਾਦੇ ਹੋਣੇ ਚਾਹੀਦੇ ਨੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।